ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਆਪ ਜੀ ਦੇ ਲਈ ਬਹੁਤ ਹੀ ਪਿਆਰੀ ਜਿਹੀ ਅਤੇ ਬਿਲਕੁਲ ਥੋੜ੍ਹੇ ਜਿਹੇ ਸਵਰਾਂ ਦੇ ਵਿੱਚ ਸੌਖੀ ਜਿਹੀ ਰੀਤ ਦੇ ਵਿੱਚ ਸ਼ਬਦ ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ ਸਿਖਾਉਣ ਦਾ ਯਤਨ ਕਰਾਂਗੇ। ਸੋ ਇਸ ਨੂੰ ਅਸੀਂ ਫੀਮੇਲ ਸਕੇਲ ਦੇ ਵਿੱਚ ਗਾ ਰਹੇ ਹਾਂ। ਸੋ ਆਓ ਪਹਿਲਾਂ ਸਥਾਈ ਸਰਵਣ ਕਰਦੇ ਹਾਂ ਜੀ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ। ਸਥਾਈ ਦੇ ਨਾਲ ਜੀ ਸਥਾਈ ਜੋੜ। ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਇਸ ਤੋਂ ਬਾਅਦ ਫਿਰ ਸਥਾਈ ਦੀ ਲਾਈਨ ਆਏਗੀ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ। ਇਸ ਦੇ ਨਾਲ ਜੀ ਅੰਤਰਾ। ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਅੰਤਰੇ ਤੋਂ ਬਾਅਦ ਸਥਾਈ ਜੋੜ। ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ। ਸੋ ਇਸੇ ਤਰ੍ਹਾਂ ਹੀ ਬਾਕੀ ਦੇ ਦੋ ਅੰਤਰੇ ਹੋਰ ਹਨ ਇਸ ਸ਼ਬਦ ਦੇ, ਉਹ ਵੀ ਇਸੇ ਅੰਤਰੇ ਦੇ ਅਕੋਰਡਿੰਗ ਸੇਮ ਕੰਪੋਜੀਸ਼ਨ ਤੇ ਅੰਤਰੇ ਗਾਣੇ ਹਨ। ਸੋ ਇਸ ਸ਼ਬਦ ਦੇ ਵਿੱਚ ਇਤਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਸੋ ਇਸੇ ਤਰ੍ਹਾਂ ਆਪ ਜੀ ਨੇ ਸ਼ਬਦ ਨੂੰ ਸਿੱਖਣ ਦੀ ਕੋਸ਼ਿਸ਼ ਕਰਦੇ ਰਹਿਣਾ ਔਰ ਹੋਰ ਇਸ ਤਰ੍ਹਾਂ ਦੇ ਸ਼ਬਦ ਸਿੱਖਣ ਦੇ ਲਈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਦੇ ਰਹੋ, ਕਰਵਾਉਂਦੇ ਰਹੋ, ਸ਼ੇਅਰ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।